ਅੰਮ੍ਰਿਤਸਰ ਦੀ IDH market ਦੇ ਵਿੱਚ ਹਾਲਾਤ ਉਸ ਵੇਲੇ ਤਣਾਅਪੂਰਨ ਹੋ ਗਏ ਜਦੋਂ ਦੁਕਾਨਦਾਰਾਂ ਦੇ ਵੱਲੋਂ ਮਾਰਕੀਟ ਬੰਦ ਕੀਤੀ ਗਈ ਅਤੇ ਸੜਕ ਜਾਮ ਕਰਕੇ ਧਰਨਾ ਪ੍ਰਦਰਸ਼ਨ ਕੀਤਾ ਗਿਆ। ਦਰਅਸਲ ਦੁਕਾਨਦਾਰਾਂ ਦੇ ਵੱਲੋਂ ਆਰੋਪ ਲਗਾਇਆ ਗਿਆ ਹੈ ਕਿ ਕੁਝ ਨੌਜਵਾਨ ਉਹਨਾਂ ਦੀ ਮਾਰਕੀਟ ਦੇ ਵਿੱਚ ਆਉਂਦੇ ਨੇ, ਗਾਲੀ ਗਲੋਚ ਕਰਦੇ ਨੇ ਤੇ ਮਹੀਨਾ ਮੰਗਦੇ ਨੇ ਅਤੇ ਜੇਕਰ ਕਿਸੇ ਦੇ ਵੱਲੋਂ ਇਨਕਾਰ ਕੀਤਾ ਜਾਂਦਾ ਹੈ ਤਾਂ ਫਿਰ ਉਸ ਦਾ ਨੁਕਸਾਨ ਵੀ ਕੀਤਾ ਜਾਂਦਾ ਹੈ। ਉਧਰ ਮੀਡੀਆ ਦੇ ਨਾਲ ਗੱਲ ਕਰਦੇ ਹੋਏ IDH market ਦੇ ਜਥੇਬੰਦੀ ਦੇ ਪ੍ਰਧਾਨ ਨਾਨਕ ਸਿੰਘ ਦਾ ਕਹਿਣਾ ਹੈ ਕਿ ਪਿਛਲੇ 2 ਸਾਲਾਂ ਤੋਂ ਕੁਝ ਨੌਜਵਾਨ ਆਉਂਦੇ ਨੇ ਮਾਰਕੀਟ ਦੇ ਵਿੱਚ, ਜੋ ਦਹਿਸ਼ਤ ਦਾ ਮਾਹੌਲ ਬਣਾ ਰਹੇ ਨੇ। ਉਹਨਾਂ ਆਰੋਪ ਲਗਾਇਆ ਕਿ ਇਹ ਨੌਜਵਾਨ ਪਹਿਲਾਂ ਰੇਹੜੀ ਵਾਲਿਆਂ ਤੋਂ ਪੈਸੇ ਵਸੂਲਦੇ ਸੀ ਤੇ ਹੁਣ ਦੁਕਾਨਦਾਰਾਂ ਤੋਂ ਪੈਸੇ ਮੰਗਦੇ ਨੇ। ਹਾਲਾਂਕਿ ਉਹਨਾਂ ਨੇ ਕਈ ਵਾਰ ਇਸ ਸੰਬੰਧੀ ਪੁਲਿਸ ਨੂੰ ਵੀ ਸ਼ਿਕਾਇਤ ਦਰਜ ਕਰਵਾਈ ਹੈ, ਪਰ ਪੁਲਿਸ ਦੇ ਵੱਲੋਂ ਕੋਈ ਠੋਸ ਕਾਰਵਾਈ ਨਹੀਂ ਕੀਤੀ ਗਈ। ਇਸ ਨਾਲ ਹੀ ਉਹਨਾਂ ਦੱਸਿਆ ਕਿ ਪਿਛਲੇ ਦਿਨੀ ਜਦੋਂ ਇੱਕ ਦੁਕਾਨਦਾਰ ਦੇ ਵੱਲੋਂ ਪੈਸੇ ਦੇਣ ਤੋਂ ਇਨਕਾਰ ਕੀਤਾ ਗਿਆ ਤੇ ਨੌਜਵਾਨ ਨਸ਼ੇ ਦੀ ਹਾਲਤ 'ਚ ਸੀ, ਜਿਸ ਤੋਂ ਬਾਅਦ ਇਹਨਾਂ ਨੇ ਮਾਰਕੀਟ ਦੇ ਵਿੱਚ ਮਾਹੌਲ ਕਾਫੀ ਖਰਾਬ ਕਰ ਦਿੱਤਾ, ਦੁਕਾਨਦਾਰਾਂ ਨੂੰ ਗਾਲਾਂ ਕੱਢੀਆਂ ਅਤੇ ਉਹਨਾਂ ਦੀ ਕਾਰ ਤੇ ਹਮਲਾ ਕਰਕੇ ਕਾਰ ਦੀ ਭੰਨਤੋੜ ਵੀ ਕੀਤੀ। ਦੱਸਦੇ ਕਿ ਪ੍ਰਦਰਸ਼ਨ ਕਰ ਰਹੇ ਦੁਕਾਨਦਾਰਾਂ ਨੇ ਪੁਲਿਸ ਨੂੰ ਸਖਤ ਚੇਤਾਵਨੀ ਦਿੱਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਬਾਰ-ਬਾਰ ਸ਼ਿਕਾਇਤਾਂ ਦੇ ਬਾਵਜੂਦ ਪੁਲਿਸ ਦੇ ਵੱਲੋਂ ਕਾਰਵਾਈ ਨਹੀਂ ਕੀਤੀ ਗਈ ਅਤੇ ਜੇਕਰ ਪੁਲਿਸ ਹੁਣ ਜਲਦ ਕਾਰਵਾਈ ਨਹੀਂ ਕਰੇਗੀ ਤਾਂ ਮਾਰਕੀਟਾਂ ਦੀ ਐਸੋਸੀਏਸ਼ਨ ਰਾਹੀਂ ਪੰਜਾਬ ਪੱਧਰ ਤੇ ਵੱਡਾ ਅੰਦੋਲਨ ਕਰਨਗੇ ਅਤੇ ਬੰਦ ਕਰਨ ਤੋਂ ਵੀ ਪਿੱਛੇ ਨਹੀਂ ਹਟਣਗੇ।
ਰੋਡ ਪ੍ਰਦਰਸ਼ਨ ਇਸ ਕਰਕੇ ਆ ਸਰ ਕਿ ਮੈਂ ਨਾਨਕ ਸਿੰਘ, ਪ੍ਰਧਾਨ IDH, ਨਿਊ IDH। ਇੱਥੇ ਮੁੰਡਾ ਇੱਕ ਬਰਗਰੀ ਹੈਗਾ ਤੇ ਇੱਕ ਉਹ ਦੋ ਮੁੰਡੇ, ਇਹ ਮਤਲਬ ਕਿ 2 ਸਾਲ ਤੋਂ ਇੱਥੇ ਬਦਮਾਸ਼ੀ ਕਰਦੇ ਨੇ। ਸਾਰੇ ਰੇਹੜੀਆਂ ਵਾਲਿਆਂ ਦੀ ਇੰਟਰਵਿਊ ਲੈ ਲਓ, ਸਭ ਕੋਲ ਮਹੀਨੇ ਲੈਂਦਾ, ਪੈਸੇ ਲੈਂਦਾ ਤੇ ਸਭ ਨੂੰ ਤੰਗ ਕਰਦਾ, ਤੈਨੂੰ ਮਾਰ ਦਿਆਂਗਾ, ਤੈਨੂੰ ਕਰ ਦਿਆਂਗਾ। ਹੁਣ ਵੀ ਇੱਕ ਰੇਹੜੀ ਵਾਲੇ ਨੂੰ ਕਹਿੰਦਾ, ਤੂੰ ਇੱਥੇ ਰਹੀਂ, ਕੱਲ ਤੈਨੂੰ ਰਹਿਣ ਨਹੀਂ ਦੇਣਾ। ਉਸ ਤੋਂ ਬਾਅਦ ਇਹਨੇ ਰਾਤੀ ਬਹੁਤ ਗਾਲ ਕੱਢੀ ਸਾਰਿਆਂ ਨੂੰ ਤੇ ਮੈਨੂੰ ਜਿੱਲੇ ਪਤਾ ਲੱਗਾ, ਮੇਰੇ ਆਇਆ ਨੂੰ ਉਹ ਚਲਾ ਗਿਆ ਸੀ। ਰਾਤੀ ਦੁਕਾਨਦਾਰਾਂ ਨੂੰ, ਹਰ ਇੱਕ ਨੂੰ, ਧੀ ਭੈਣ ਦੀ, ਸਾਡੇ ਕੋਲ ਰਿਕਾਰਡਿੰਗਾਂ ਪਈਆਂ। ਇਹਨੇ ਬਹੁਤ ਗਾਲਾਂ ਕੱਢ ਕੇ ਸਾਰੀ ਮਾਰਕੀਟ ਨੂੰ ਕੱਢੀਆਂ, ਮਾਰਕੀਟ ਵਾਲੇ ਇਹ ਉਹ ਦੋ ਬੰਦੇ ਹੈਗੇ ਸੀ, ਇੱਕ ਸੋਨੂ ਦਾ ਮੁੰਡਾ। ਅਸੀਂ ਰਾਤੀ ਇਹਦੀ ਦਰਖਾਸਤ ਦੇ ਦਿੱਤੀ। ਦਰਖਾਸਤ ਦੇਣ ਤੋਂ ਬਾਅਦ ਇਹਦਾ ਨੰਬਰ ਸੀ ਉਹਨਾਂ ਕੋਲ, ਫੋਨ ਕੀਤਾ, ਆਂਦਾ ਨਹੀਂ ਪਿਆ। ਗੱਬਰ ਦਾ ਹੁਣੇ ਤੁਹਾਡੇ ਸਾਹਮਣੇ ਗੱਬਰ ਨਾਲ ਗੱਲ ਹੋ ਰਹੀ ਸੀ ਤੇ ਕਹਿੰਦਾ ਜੀ ਤੁਸੀਂ, ਮੈਂ ਗੱਬਰ ਨੂੰ ਲੈ ਕੇ ਉੱਥੇ ਜਾਣਾ। ਅਸੀਂ ਕਿਹਾ ਠੀਕ ਹੈ। ਇੱਥੇ ਆ ਗਿਆ ਉਹਦਾ ਫਾਦਰ ਤੇ ਉਹ ਕਹਿੰਦਾ ਜੀ ਮੈਂ ਮਹੀਨੇ ਲੈਣੇ, ਮੈਂ ਇੱਥੇ ਆਣਾ ਆਣਾ। ਮੈਂ ਕਿਹਾ ਗੱਲ ਸੁਣ, ਮੈਂ ਤੈਨੂੰ ਇੱਥੇ ਵੜਨ ਉਹ ਬਰਗਰੀ ਹੈ ਜੀ, ਉਹ ਮੁੰਡਾ ਬਦਮਾਸ਼ੀ ਜਿਵੇਂ ਜੋ ਪੰਜਾਬ ਦੇ ਵਿੱਚ ਇਸ ਵੇਲੇ ਚੱਲਦਾ ਪਿਆ।
ਕੌਣ ਨੇ, ਕਾਹਦੇ ਮਹੀਨੇ
ਮੁੰਡਾ ਸਾਹਮਣੇ ਮਹੱਲੇ ਦਾ ਹੈਗਾ ਤੇ ਉਹ ਇੱਥੇ ਸ਼ਰਾਬ ਵੀ ਵੇਚਦਾ, ਸਾਰੇ ਰੇਹੜੀਆਂ ਵਾਲੇ ਕੋਲ ਲੈਂਦਾ। ਹੁਣ ਉਹ ਚਾਹੁੰਦਾ ਸੀ ਦੁਕਾਨਦਾਰਾਂ ਕੋਲ ਮੈਂ ਮਹੀਨੇ ਲਵਾਂ ਤੇ ਹੁਣ ਕਹਿੰਦਾ ਸੀ ਗੱਬਰ ਮੇਰੇ ਪਿੱਛੇ ਆ, ਤੇ ਗੱਬਰ ਨਾਲ ਹੁਣੇ ਮੈਂ ਗੱਲ ਕੀਤੀ, ਕਹਿੰਦਾ ਨਹੀਂ ਜੀ, ਕਹਿੰਦਾ ਜੀ, ਮੈਂ ਕਿਹਾ ਜੀ ਉਹਨੂੰ ਪੁਲਿਸ ਫੜੇ। ਰਾਤ ਦੀ ਦਰਖਾਸਤ ਦਿੱਤੀ ਹੋਈ ਸੀ ਤੇ ਦਰਖਾਸਤ ਦੇਣ ਤੋਂ ਬਾਅਦ ਫਿਰ ਇੱਥੇ ਆਇਆ ਤੇ ਉਹ ਗੱਲ ਕਰਨ ਆਇਆ। ਮੈਂ ਕਿਹਾ ਵੀ ਤੂੰ ਇੱਥੇ ਕਰਨ ਕੀ ਆਉਣਾ? ਕਹਿੰਦਾ ਮੈਂ ਮਹੱਲੇਦਾਰ ਆ। ਮੈਂ ਕਿਹਾ ਤੇਰਾ ਸਾਹਮਣੇ ਮਹੱਲਾ ਹੈ, ਮਾਰਕੀਟ 'ਚ ਤਾਂ ਉਹਦਾ ਕੰਮ ਨਹੀਂ ਨਾ ਕੋਈ ਹੈਗਾ ਸਾਡੀ। ਤੇ ਉਹ ਇਸ ਵਜ੍ਹਾ ਕਰਕੇ ਸਾਡੀ ਮਾਰਕੀਟ 'ਚ ਉਹਨਾਂ ਗਰਮੋ ਸਰਦੀ ਕਰਨ ਲੱਗ ਪਿਆ ਤੇ ਉਹਨੇ ਚੁੱਕ ਕੇ ਉੱਥੋਂ ਕੂਕਰ ਲੈ ਗਿਆ ਤੇ ਕੂਕਰ ਮੈਨੂੰ ਮਾਰਿਆ, ਵੱਜਿਆ ਨਹੀਂ ਤਾਂ ਸਾਡੇ ਮਾਰਕੀਟ ਦੇ ਬੰਦੇ ਦੀ ਦੁਕਾਨਦਾਰ, ਉਹਨਾਂ ਦੀ ਦੁਕਾਨ ਤੇ ਵੱਜ ਗਿਆ ਔਰ ਕਾਰ ਤੇ ਵੱਜ ਗਿਆ, ਕਾਰ ਦਾ ਸ਼ੀਸ਼ੇ ਟੁੱਟ ਗਿਆ ਤੇ ਗਾਲਾਂ ਕੱਢਦਾ ਕੱਢਦਾ ਪਿਓ ਦਾ ਨਾਲ ਸੀ, ਉਹ ਵੀ ਚਲਾ ਗਿਆ।
ਤੇ ਕੱਲੇ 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 ਨੂੰ ਸੱਟਾਂ ਮਾਰਾਂਗਾ। ਕਹਿੰਦਾ ਮੈਂ ਤੇ ਵਿਹਲਾ ਹੈਗਾ, 6-6 ਮਹੀਨੇ ਨਾਲ ਤੁਹਾਡੇ ਤੇ ਪਰਚੇ ਕਰਾਵਾਂਗਾ।
ਕਾਰਨ ਕੀ ਸਮਝਦੇ ਵੀ ਪ੍ਰਸ਼ਾਸਨ ਨੇ?
ਹਰਾਸਮੈਂਟ ਕੀਤਾ ਨਾ ਮਾਰਕੀਟ ਨੂੰ।
ਮਾਰਕੀਟ ਨੂੰ ਤੰਗ ਕਰਦਾ, ਥ੍ਰੈਟ ਦੇ ਰਿਹਾ। ਉਹ ਸੋਚਦਾ ਕਿ ਮੈਨੂੰ ਪੈਸੇ ਮਿਲਣ, ਟਾਰਚਰ ਕਰਕੇ ਤੇ ਬਾਅਦ 'ਚ ਆਪੇ ਮਹੀਨਾ ਦੇਣਗੇ।
ਨਹੀਂ, ਹੁਣ ਪ੍ਰਸ਼ਾਸਨ ਤੁਸੀਂ ਕੰਪਲੇਂਟ ਕੀਤੀ, ਕੋਈ ਕਾਰਵਾਈ ਨਹੀਂ
ਕੀਤੀ? ਨਹੀਂ ਕੀਤੀ, ਅਜੇ ਤੱਕ ਨਹੀਂ ਫੜਿਆ। ਰਾਤ ਦੀ ਦਿੱਤੀ, ਨਹੀਂ ਫੜਿਆ ਜਾਏਗਾ। ਹੁਣ ਤੇ ਮੈਂ ਇੱਥੋਂ ਤੱਕ ਹੈਗਾ, ਮੁੜ ਕੇ ਮੈਂ ਪੂਰੀ ਪੰਜਾਬ ਲੈਵਲ ਤੇ ਜਾ ਕੇ ਐਸੋਸੀਏਸ਼ਨ ਨੂੰ ਕਹਿ ਕੇ ਆਪਣੀ ਸਾਰਾ ਪੰਜਾਬ ਬੰਦ ਕਰਾਵਾਂਗੇ ਜੀ। ਅਸੀਂ ਮਹੀਨਾ ਨਹੀਂ ਦੇ ਸਕਦੇ ਇਹਨਾਂ ਨੂੰ ਜੀ। ਇਹ ਸੋਚਣ ਅਸੀਂ ਮਹੀਨਾ ਦਿਓ।
ਪਹਿਲਾਂ ਤੁਸੀਂ ਦਿੰਦੇ ਸੀ ਕਿ ਉਹਨੂੰ?
ਨਹੀਂ ਜੀ, ਰੇਹੜੀ ਵਾਲੇ ਕੋਲ ਲੈਂਦਾ ਨਾ, ਗਿੱਜਾ ਗਿੱਜਾ ਹੁਣ ਪਿੱਛੇ ਆ ਗਿਆ ਨਾ, ਪਹਿਲਾਂ ਰੇਹੜੀਆਂ ਵਾਲੇ ਕੋਲ ਲੈਂਦਾ, ਅਸੀਂ ਹੁਣ ਦੁਕਾਨਦਾਰਾਂ ਕੋਲ ਮੰਗਦਾ।
ਪੂਰੀ IDH market ਧਰਨੇ ਤੇ ਬੈਠੀ ਹੈ ਜੀ?
ਹਾਂਜੀ, ਪੂਰੀ IDH ਧਰਨੇ ਤੇ ਬੈਠੀ ਹੈ, ਨਿਊ IDH।
ਕਿੰਨਾ ਚਿਰ ਤੱਕ ਰਹੇਗਾ ਜੀ?
ਇਹ ਉਨੀ ਦੇਰ ਦਾ ਰਹੇ ਜਿੰਨਾ ਸਾਨੂੰ ਇਨਸਾਫ ਨਹੀਂ ਮਿਲਦਾ।
ਹੁਣ ਮੌਕੇ ਤੇ ਪ੍ਰਸ਼ਾਸਨ ਵੀ ਪਹੁੰਚਿਆ, ਕੀ ਪ੍ਰਸ਼ਾਸਨ ਵੱਲੋਂ ਆਸ਼ਵਾਸਨ?
ਪ੍ਰਸ਼ਾਸਨ ਕਹਿੰਦਾ ਜੀ ਫੜਦੇ ਪਏ ਆ। ਮੈਂ ਕਿਹਾ ਲਿਆਓ ਫੜ ਕੇ, ਅਸੀਂ ਰਾਤ ਦੀ ਕੰਪਲੇਂਟ ਕੀਤੀ ਆ। ਆਪਾਂ ਬਿਲਕੁਲ ਨਹੀਂ, ਨਹੀਂ ਹੋਏਗਾ ਤੇ ਮਾਰਕੀਟ ਦੀਆਂ ਕੱਲ ਸਾਰੀਆਂ ਚਾਬੀਆਂ ਬੰਦ ਕਰਕੇ, ਤਾਲੇ ਬੰਦ ਕਰਕੇ ਤੇ ਕਮਿਸ਼ਨਰ ਸਾਹਿਬ ਨੂੰ ਚਾਬੀਆਂ ਦਿੱਤੀਆਂ ਜਾਣਗੀਆਂ ਕਿ ਤੁਸੀਂ ਸਾਂਭੋ ਇਹਨੂੰ।
ਠੀਕ ਹੈ। ਕੀ ਨਾਮ ਜੀ ਆਪਣਾ, ਕਿਹੜਾ ਰੋਸ ਪ੍ਰਦਰਸ਼ਨ ਕਰ ਰਹੇ ਹੋ, ਕੀ ਕਾਰਨ ਕੀ ਹੈ?
ਸਰ, ਮਾਰਕੀਟ 'ਚ ਇੱਕ ਬੰਦਾ ਹੈਗਾ, ਉਹ ਰੋਜ਼ ਮਾਰਕੀਟ 'ਚ ਰਾਤੀ ਸ਼ਰਾਬ ਪੀ ਕੇ ਆਣ ਕੇ ਗਾਲੀ ਗਲੋਚ ਕਰਦਾ ਹੈ। ਆਪਾਂ ਉਹਨੂੰ ਕਿਹਾ ਸੀ ਕਿ ਗਾਲੀ ਗਲੋਚ ਨਾ ਕਰਿਆ ਕਰ, ਆਪਾਂ ਥਾਣੇ ਦਰਖਾਸਤ ਵੀ ਦਿੱਤੀ ਸੀ, ਮਗਰ ਉਸ ਤੋਂ ਬਾਅਦ ਉਹ ਅੱਜ ਆਣ ਕੇ ਫੇਰ ਬੋਲਣ ਲੱਗ ਪਿਆ, ਪ੍ਰਧਾਨ ਸਾਹਿਬ ਨਾਲ ਔਖਾ ਭਾਰਾ ਹੋ ਗਿਆ ਤੇ ਉਸ ਤੋਂ ਬਾਅਦ ਉਹਨੇ ਉਹਨਾਂ ਨੂੰ ਹੱਥ 'ਚ ਜਿਹੜੀ ਚੀਜ਼ ਆਈ ਉਹ ਛੰਡ ਕੇ ਮਾਰੀ। ਸ਼ੁਕਰ ਕਰੋ ਉਹਨਾਂ ਦੇ ਵੱਜੀ ਨਹੀਂ, ਅਗਰ ਵੱਜ ਜਾਂਦੀ ਤਾਂ ਨੁਕਸਾਨ ਜ਼ਿਆਦਾ ਹੋ ਸਕਦਾ ਸੀਗਾ।
ਸਰ, ਕਾਰਨ ਕੀ ਹੈ? ਕਾਹਦੀ ਗੱਲੋਂ ਪੈਸੇ ਮੰਗਦੇ ਨੇ? ਕੋਈ ਕਾਰਪੋਰੇਸ਼ਨ ਦਾ ਹੈ ਜਾਂ ਮੁਲਾਜ਼ਮ ਹੈ?
ਬਸ ਕੁਛ ਨਹੀਂ, ਮੁਲਾਜ਼ਮ ਹੈ ਬਸ। ਉਹ ਇੱਕ ਵਪਾਰੀ, ਜਿਵੇਂ ਪਹਿਲਾਂ ਰੇਹੜੀ ਵਾਲਿਆਂ ਕੋਲ ਬਦਮਾਸ਼ੀ ਹੈ, ਰੇਹੜੀ ਵਾਲਿਆਂ ਕੋਲ ਪਹਿਲਾਂ ਪੈਸੇ ਲੈਂਦਾ ਸੀਗਾ, ਹੁਣ ਉਹ ਥੋੜਾ ਕੰਮ ਵੱਧਦਾ ਵੱਧਦਾ ਦੁਕਾਨਾਂ ਤੱਕ ਪਹੁੰਚ ਗਿਆ। ਮਗਰ ਆਪਾਂ ਟੈਕਸ ਪੇ ਕਰ ਸਕਦੇ ਹਾਂ, ਆਪਾਂ ਹਫਤੇ ਨਹੀਂ ਦੇ ਸਕਦੇ ਕਿਸੇ ਨੂੰ।
ਇੱਕ ਪਾਸੇ ਪੰਜਾਬ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ ਕਿ ਕਰਪਸ਼ਨ ਫ੍ਰੀ ਕਰਾਂਗੇ ਤੇ ਇੱਕ ਪਾਸੇ ਇਦਾਂ ਦੀ ਕਰਪਸ਼ਨ ਹੁੰਦੀ ਹੈ ਤੇ ਪੰਜਾਬ ਸਰਕਾਰ ਦੇ ਮੁਲਾਜ਼ਮ ਕਿੱਥੇ?
ਮੁਲਾਜ਼ਮ ਸਰ, ਹੁਣ ਪੰਜਾਬ ਸਰਕਾਰ ਨੂੰ ਇਹਦੇ ਤੇ ਐਕਸ਼ਨ ਲੈਣਾ ਚਾਹੀਦਾ। ਵਪਾਰ ਹੋਏਗਾ ਜਿਸ ਸਟੇਟ 'ਚ, ਉਹ ਸਟੇਟ ਖੁਸ਼ਹਾਲ ਹੋਏਗੀ। ਜਿਸ ਸਟੇਟ 'ਚ ਵਪਾਰ ਘਟੀ ਜਾਏਗਾ, ਉਹ ਸਟੇਟ ਖੁਸ਼ਹਾਲ ਕਦੀ ਨਹੀਂ ਹੋ ਸਕਦੀ। ਇਸ ਵਾਰ ਵਪਾਰੀ ਬਹੁਤ ਦੁਖੀ ਹੈ ਪੰਜਾਬ 'ਚ ਤੇ ਸਰਕਾਰ ਨੂੰ ਐਕਸ਼ਨ ਲੈਣਾ ਚਾਹੀਦਾ, ਇਮੀਡੀਏਟ ਐਕਸ਼ਨ ਲੈਣਾ ਚਾਹੀਦਾ। ਆਪਾਂ ਕਮਿਸ਼ਨਰ ਸਾਹਿਬ ਕੋਲ ਮੰਗ ਕਰਦੇ ਹਾਂ ਕਿ ਸਾਡੀਆਂ ਜਿਹੜੀ ਮੰਗਾਂ ਸੁਣੀਆਂ ਜਾਣ।
ਕੋਈ ਕਾਰਵਾਈ ਨਹੀਂ ਹੋਈ?
ਕਾਰਵਾਈ ਕੋਈ ਨਹੀਂ ਹੋਈ। ਰਾਤ ਨੂੰ ਕੰਪਲੇਂਟ ਕੀਤੀ ਸੀ, ਉਹ ਆ ਗਿਆ ਸਾਨੂੰ ਪੁੱਛਣ ਕਿ ਤੁਸੀਂ ਕੰਪਲੇਂਟ ਕਿਉਂ ਕੀਤੀ ਹੈ ਮੇਰੇ ਖਿਲਾਫ। ਉਹ ਬਦਮਾਸ਼ੀ ਕਰਨ ਆ ਗਿਆ ਉਲਟਾ ਸਾਡੇ ਨਾਲ।
ਭਾਈ, ਲਗਾਤਾਰ ਵੈਸਾਂ ਦੇ ਪੈਸਿਆਂ ਦੀ
2 ਸਾਲ। ਦੇਖੋ, 2 ਕੁ ਸਾਲ ਤੇ ਹੋ ਹੀ ਗਏ ਆ ਕੰਮ ਚੱਲਦੇ ਨੂੰ।
ਹੁਣ ਮੰਗ ਕੀ ਹੈ ਤੁਹਾਡੀ? ਇਹ
ਸਾਨੂੰ ਇਨਸਾਫ ਦਵਾਇਆ ਜਾਏ ਬਸ, ਉਹਨੂੰ ਉਹ ਬੰਦੇ ਨੂੰ ਅੰਦਰ ਕਰਾਇਆ ਜਾਏ। ਦੁਕਾਨ ਮਾਰਕੀਟ 'ਚ ਕੰਮ ਦੁਕਾਨਦਾਰਾਂ ਦਾ ਹੈਗਾ, ਵਿਹਲੇ ਬੰਦਿਆਂ ਦਾ ਕੋਈ ਕੰਮ ਨਹੀਂ ਹੈਗਾ।
ਠੀਕ ਹੈ।
ਸਿੰਘ ਜੀ।
ਕਿੱਥੇ ਰਹਿੰਦੇ ਹੋ?
ਅਸੀਂ ਮੋਗਾ ਜੀ।
ਅੱਜ ਕੀ ਹੋਇਆ ਇੱਥੇ, ਕਿਹੜਾ ਰਾਹ ਬੰਦ ਕੀਤਾ, ਕਿੰਨੀ ਕੁ ਮੁਸ਼ਕਲ ਆ ਰਹੀ ਹੈ?
ਮੁਸ਼ਕਲ ਬਹੁਤ ਆ ਰਹੀ ਆ, ਸਾਡੀਆਂ ਸਵਾਰੀਆਂ ਕਿੰਨੀਆਂ ਪਰੇਸ਼ਾਨ ਹੁੰਦੀਆਂ, ਸਾਰਾ ਟਾਈਮ ਮਿਸ ਹੋ ਗਿਆ। ਕੌਣ ਨੁਕਸਾਨ ਭਰੂ ਉਹਦਾ? ਅੱਛਾ। ਇਹ ਕਹਿ ਦਿੰਦੇ ਅਸੀਂ ਕਰੋੜਪਤੀ ਆ।
ਇੰਨੇ ਬੰਦਿਆਂ ਤੋਂ ਇੱਕ ਬੰਦਾ ਨਹੀਂ ਲੋਟ ਆਇਆ ਤੇ ਇੰਨੇ ਜਣੇ ਆ ਕੇ ਸਾਡੇ ਗਲ ਪੈਣ ਲੱਗ ਗਏ ਇੱਥੇ, ਇੰਨੇ ਬੰਦਿਆਂ ਨੂੰ ਪਰੇਸ਼ਾਨ ਕਰਦੇ, ਦੱਸੋ।
ਕਿੰਨੀ ਕੁ ਮੁਸ਼ਕਲ ਦਾ ਸਾਹਮਣਾ ਕਰਨਾ?
ਆ ਤੁਹਾਡੇ ਸਾਹਮਣੇ ਦੇਖੋ ਜੀ, ਤੁਹਾਡੇ ਸਾਹਮਣੇ ਆ, ਵੇਖ ਲਓ।
ਕਿੰਨੀਆਂ ਕੁ ਸਵਾਰੀਆਂ?
ਜਵਾਕ ਨਾਲ ਆ, ਉਹਨਾਂ ਨੇ ਬਰਨਾਲੇ ਜਾਣਾ ਵਿਚਾਰਿਆਂ ਨੇ। ਕਈ ਹੈਗੇ ਉਹਨਾਂ ਨੇ ਸਰਦੂਲਗੜ੍ਹ ਜਾਣਾ ਵਾ, ਉਹ ਹੁਣ ਕਿੱਥੇ ਜਾਣਗੇ ਦੱਸੋ?
ਤੁਸੀਂ ਗੱਲ ਕੀਤੀ?
ਗਾਂਹ ਅੱਗੇ ਗੱਲ ਅਸੀਂ ਹੁਣ ਇਹਨਾਂ ਨੂੰ ਕਹੀ ਜਾਂਦੇ ਆ ਜੀ, ਮਿੰਨਤਾਂ ਕਰੀ ਜਾਂਦੇ ਆ, ਨਹੀਂ ਬਸ।
ਤਾਂ ਲੱਗਦਾ ਨਹੀਂ ਪ੍ਰਸ਼ਾਸਨ ਦੀ ਨਾਕਾਮੀ ਹੈ ਜੀ, ਸੜਕ ਨਹੀਂ ਬੰਦ ਹੋਣੀ?
ਪ੍ਰਸ਼ਾਸਨ ਨੂੰ ਕੋਲੇ ਖੜਾ ਹੀ ਦੇਖੋ ਕਦੋਂ ਦਾ।
ਇਹਨਾਂ ਨਾਲ ਕੋਈ ਇੱਥੇ ਮੈਨੂੰ ਨਹੀਂ ਪਤਾ, ਇਹਨਾਂ ਰਾਤ ਦੀ ਕੰਪਲੇਂਟ ਦਿੱਤੀ ਥਾਣੇ।
ਅੱਛਾ ਜੀ।
ਆਹ ਰਾਤ ਦੀ ਕੋਲ ਕੰਪਲੇਂਟ ਦਿੱਤੀ ਆ ਐਸਐਚਓ ਸਾਹਿਬ ਨੇ ਇਹਨਾਂ ਨੇ ਥਾਣੇ, ਤੇ ਉਹ ਬੰਦਾ ਕੋਈ ਆਣ ਕੇ ਫੇਰ ਇੱਥੇ ਇਹਨਾਂ ਨਾਲ ਕਿਤੇ ਲੜਦਾ ਲੜਦਾ ਲੜਿਆ ਕਿਤੇ ਆਣ ਕੇ। ਉਹ ਗਏ ਨੇ ਰੇਡ ਕਰਨ, ਐਸਐਚਓ ਸਾਹਿਬ ਗਏ ਆ, ਉਹਨੂੰ ਫੜ ਕੇ ਬਿਠਾ ਕੇ ਉਹਦੇ ਖਿਲਾਫ ਕਾਰਵਾਈ ਕਰਦੇ ਆ।
ਠੀਕ ਹੈ ਜੀ।
ਅਧਿਕਾਰੀਆਂ ਨੂੰ ਤਾਂ ਦੱਸ ਦਿੱਤਾ ਗਿਆ?
ਹਾਂਜੀ, ਸਾਰੇ ਉੱਚ ਅਧਿਕਾਰੀਆਂ ਨੂੰ ਸਾਰਾ।
ਠੀਕ।